ਦੇ ਕਰਦੇ ਆ। ਕੀ ਕਰਾਂ ਰੱਬਾ, ਮੈਂ ਤਾਂ ਬਹੁਤ ਦੁਖੀ ਹਾਂ। ਕੀ ਕਰ ਹੁਣ ਤਾਂ ਜਿਉਣ ਦਾ ਵੀ ਕੋਈ ਮਕਸਦ ਨਾ ਰਿਹਾ। ਪਿੰਡ ਵਾਲਾ ਵੀ ਨਹੀਂ ਕੋਈ ਕਿਸੇ ਦਾ ਬਣਦਾ, ਲੋਕ ਤਾਨੇ ਮਾਣੇ ਮਾਰਦੇ ਆ। ਕੀ ਕਰਾਂ ਮੈਂ ਰੱਬਾ, ਕੀ ਕਰਾਂ? ਅੱਜ ਮੋਟਰ 'ਤੇ ਦੇਖਦਾ, ਇੱਕ ਪਾਸਾ ਕਰੇ ਲੈਣਾ ਇਹਨਾਂ ਲੋਕਾਂ ਤੋਂ। ਇਹ ਵੀ ਪੁਆੜ ਦਾ ਤੇ ਕਰ ਲਈ ਹੋਵਾ ਉਹ ਰੱਬ ਦੇ ਕੋ ਸਾਚੇ ਇੱਕ ਪਾਸਾ ਕਰੂੰਗਾ। ਲੱਭ ਦੇ ਕੁਛ। ਲੋਕ ਕਿਸੇ ਦੇ ਨਹੀਂ ਪੜਦਾ। ਓ ਰੱਬਾ, ਮੈਂ ਆ ਰਿਹਾ ਤੇਰੇ ਕੋਲ ਓਏ, ਮੈਂ ਆ ਰਿਹਾ।
ਓਏ ਆਹ ਕਿਹੜਾ ਓਏ? ਇਹਦਾ ਮੈਨੂੰ ਬੰਤਾ ਦਾ ਲੱਗਦਾ ਓਏ। ਕਿਹੜਾ ਆ ਕੀ ਕਰ ਗਿਆ ਓਏ ਤੂੰ ਓਏ? ਓਏ ਆ ਕੀ ਕਰ ਗਿਆ ਤਾਇਆ ਓਏ?